ਹਾਂਜੀ ਭਰਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ, ਠੀਕ ਠਾਕ ਸਾਰੇ? ਤੇ ਯਾਰ, ਵਿੱਚ ਦੀ ਕੰਮ ਨਿਕਲ ਆਉਂਦੇ ਨੇ, ਤਾਂ ਕਰਕੇ ਵੀਡੀਓ ਨਹੀਂ ਪਾ ਹੁੰਦੀ ਹੈਗੀ। ਤੇ ਫਿਰ ਵੀ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ, ਫਿਰ ਪਾ ਲਈਦੇ ਆ। ਤੇ ਅੱਜ ਵੀ ਆਪਾਂ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਆ, ਚਾਰ ਪੰਜ ਜਗ੍ਹਾ ਕੱਪ ਨੇ ਤੇ ਸੋਹਣੇ ਕੱਪ ਨੇ ਅੱਜ ਵੀ। ਬਾਕੀ ਇਹ ਨਹੀਂ ਪਤਾ ਵੀ ਕਿਤੇ ਮੀਂਹ ਨਾਲ ਮਿਸ ਹੋ ਗਏ ਹੋਣ, ਉਹ ਹਜੇ ਅਪਡੇਟ ਸਵੇਰੇ ਸਵੇਰੇ ਆਈ ਨਹੀਂ ਹੈਗੀ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਦਿੰਦੇ ਆ। ਤੇ ਲਾਈਵ ਜਾਬ ਦਾ ਦੇਖ ਲਿਓ ਵੀ ਜਿੱਥੇ ਨਾ ਚੱਲਦਾ ਹੋਇਆ ਹਨਾ, ਤੇ ਹੁਣ ਉੱਥੋਂ ਦਾ ਲਾਈਵ ਆਉਣਾ ਹੀ ਨਹੀਂ ਹੈਗਾ, ਸ਼ੋਅ ਹੀ ਨਹੀਂ ਹੋਣਾ ਹਨਾ, ਕਿਉਂਕਿ ਮੀਂਹ ਰਾਤ ਦਾ ਬਹੁਤ ਪੈ ਗਿਆ ਚਾਰੇ ਪਾਸੇ। ਤੇ ਬਾਕੀ ਦੇਖ ਲਿਓ ਤੇ ਕਰ ਲਓ ਨੋਟ ਫਿਰ ਅੱਜ ਕਿੱਥੇ ਕਿੱਥੇ ਕੱਪ ਨੇ ਭਰਾ। ਹਾਂਜੀ, ਆਹ ਵਾ ਜੀ ਅੱਜ ਦਾ ਪਹਿਲਾ ਕੱਪ। ਇਹ ਆ ਦਿਆਲਪੁਰਾ ਮਿਰਜ਼ਾ, ਦਿਆਲਪੁਰਾ ਮਿਰਜ਼ੇ ਕਾ, ਬਠਿੰਡੇ ਏਰੀਏ ਦਾ ਪਿੰਡ ਆ ਇਹ। ਕਰਨ ਮੁੰਡਾ ਖੇਡਦਾ ਇੱਥੋਂ ਦਾ ਦਿਆਲਪੁਰ ਦਾ। ਤੇ ਇਹਦੇ ਪਿੰਡ ਅੱਜ ਮੈਚ ਨੇ ਜੀ। ਓਪਨ 'ਚ ਦੋ ਬਾਹਰੋਂ ਨੇ। ਪਹਿਲਾ ਇਨਾਮ 61,000 ਆ, ਦੂਜਾ ਇਨਾਮ 41,000 ਆ। ਬੈਸਟ ਰੇਡਰ ਤੇ ਜਾਫੀ ਲਈ 15-15 ਹਜ਼ਾਰ ਕੈਸ਼ ਆ ਜੀ। ਪਿੰਡ ਦਿਆਲਪੁਰਾ ਮਿਰਜ਼ੇ ਕਾ, ਬਠਿੰਡਾ ਜੀ। ਦੂਜਾ ਪਿੰਡ ਅੱਜ ਕੱਪ ਆ ਜੀ ਰਾਮਗੜ੍ਹ ਭੁੱਲਰ, ਜਗਰਾਉਂ ਏਰੀਏ ਦਾ ਕੱਪ ਆ ਇਹ। ਤੇ ਇੱਥੇ ਓਪਨ 'ਚ ਅੱਜ ਓਪਨ ਦੇ ਮੈਚ ਹੋਣਗੇ। ਤੇ ਇੱਥੇ ਓਪਨ 'ਚ ਤਿੰਨ ਬਾਹਰੋਂ ਨੇ। ਪਹਿਲਾ ਇਨਾਮ 61,000, ਦੂਜਾ 41,000, ਬੈਸਟਾਂ ਨੂੰ 11-11 ਹਜ਼ਾਰ ਕੈਸ਼ ਆ ਜੀ। ਤੀਜਾ ਕੱਪ ਆ ਜਿਹੜਾ ਕੈਂਟ ਦਾ ਜੀ, ਤੇ ਕੈਂਟ ਪਿੰਡ ਆ, ਓਪਨ 'ਚ ਤਿੰਨ ਬਾਹਰੋਂ ਨੇ ਇੱਥੇ। ਤੇ ਬੈਸਟ ਰੇਡਰ ਦੇ ਪਹਿਲਾ ਇਨਾਮ ਆ 51,000, ਦੂਜਾ 41,000, ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਕੈਸ਼ ਆ ਜੀ। ਇਹ ਆ ਪਿੰਡ ਕੈਂਟ ਦਾ ਕੱਪ। ਬਾਕੀ ਜੇ ਮੀਂਹ ਕਰਕੇ ਕੋਈ ਰੱਦ ਹੋ ਜੇ ਤਾਂ ਕੀ ਕਹਿਣੇ ਜੀ, ਹਜੇ ਅਪਡੇਟ ਆਈ ਨਹੀਂ ਹੈਗੀ। ਠੀਕ ਹੈ ਜੀ।